ਇਸ ਵਿਆਹਾਂ ਦੇ ਸੀਜ਼ਨ ਦੇ ਵਿੱਚ ਬਹੁਤ ਜ਼ਿਆਦਾ ਵਿਆਹ ਹੋਣਗੇ ਆਪਣੇ ਪੰਜਾਬ ਦੇ ਵਿੱਚ। ਕੁੜੀਆਂ ਨੂੰ ਹੁੰਦਾ ਵੀ ਵਿਆਹ ਤੋਂ ਮਗਰੋਂ ਮੇਕਅਪ ਕਰਾਂਗੇ, ਨਵੀਂ ਨਵੀਂ ਜਗ੍ਹਾ 'ਤੇ ਘੁੰਮਣ ਜਾਵਾਂਗੇ ਅਤੇ ਨਵੇਂ ਨਵੇਂ ਸੂਟ ਮਿਲਣਗੇ ਪਾਉਣ ਨੂੰ, ਖਾਵਾਂਗੇ ਪੀਵਾਂਗੇ ਅਤੇ ਵਧੀਆ ਆਪਣੀ ਜ਼ਿੰਦਗੀ ਇੰਜੋਏ ਕਰਾਂਗੇ, ਹੈ ਨਾ। ਅਤੇ ਮੁੰਡਿਆਂ ਨੂੰ ਵੀ ਸੇਮ ਚੀਜ਼ਾਂ ਹੁੰਦੀਆਂ ਨੇ ਵੀ ਆਪਾਂ ਵਧੀਆ ਆਪਣੀ ਜ਼ਿੰਦਗੀ ਬਤੀਤ ਕਰਾਂਗੇ, ਹੈ ਨਾ। ਪਰ ਨਵੀਂ ਨਵੀਂ ਵਿਆਹੁਤਾ ਜ਼ਿੰਦਗੀ ਦੇ ਵਿੱਚ ਆਉਂਦਿਆਂ ਸਾਰ ਮੁੰਡਾ ਕੁੜੀ ਦੇ ਉੱਤੇ, ਦੋਵਾਂ ਦੇ ਉੱਤੇ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਵੀ ਆ ਜਾਂਦੀਆਂ ਨੇ, ਕਿਉਂਕਿ ਪਹਿਲਾਂ ਤੋਂ ਆਪਣੇ ਘਰ ਦੇ ਵਿੱਚ ਰਹਿ ਰਹੇ ਹੁੰਦੇ ਨੇ, ਹੁਣ ਇੱਕ ਹੋਰ ਘਰ ਦੇ ਨਾਲ ਨਾਤਾ ਜੁੜ ਗਿਆ ਹੁੰਦਾ ਉਹਨਾਂ ਦਾ, ਅਤੇ ਉਹਦੇ ਨਾਲ ਨਾਤਾ ਜੁੜਨ ਦੇ ਨਾਲ ਉਹਨਾਂ ਦੇ ਉੱਤੇ ਜੋ ਜ਼ਿੰਮੇਵਾਰੀਆਂ ਹੁੰਦੀਆਂ ਨੇ ਹੋਰ ਵੀ ਵੱਧ ਜਾਂਦੀਆਂ ਨੇ, ਜਿਹਦੇ ਕਰਕੇ ਉਹਨਾਂ ਦੀ ਰਿਸਪੋਂਸੀਬਿਲਟੀ ਆ ਹੋਰ ਵੀ ਜ਼ਿਆਦਾ ਦੁੱਗਣੀ ਹੋ ਜਾਂਦੀ ਹੈ, ਆਪਣੇ ਸਹੁਰਿਆਂ ਦੀ ਅਤੇ ਆਪਣੇ ਪੇਕਿਆਂ ਦੀ, ਆਪਣੇ ਮਾਂ ਪਿਓ ਦਾ ਘਰ ਅਤੇ ਆਪਣਾ ਸਹੁਰਾ ਘਰ, ਦੋਵਾਂ ਘਰਾਂ ਦੀ ਜ਼ਿੰਮੇਵਾਰੀ ਉਹਨਾਂ ਦੋਵਾਂ ਜਣਿਆਂ 'ਤੇ ਆ ਜਾਂਦੀ ਹੈ। ਕਈ ਮੁੰਡੇ ਕੁੜੀਆਂ ਵਿਆਹ ਤੋਂ ਪਹਿਲਾਂ ਕਾਫੀ ਚੀਜ਼ਾਂ ਸ਼ੇਅਰ ਕਰ ਲੈਂਦੇ ਨੇ ਇੱਕ ਦੂਜੇ ਦੇ ਨਾਲ, ਹੈ ਨਾ, ਓਵਰ ਸ਼ੇਅਰ ਕਰ ਲੈਂਦੇ ਨੇ ਜਿਹਨੂੰ ਆਪਾਂ ਕਹਿੰਦੇ ਹਾਂ। ਸੋ ਵਿਆਹ ਤੋਂ ਮਗਰੋਂ ਕਈ ਵਾਰੀ ਕੀ ਹੁੰਦਾ, ਦੋਵਾਂ ਦੇ ਵਿੱਚ ਜੋ ਐਕਸਾਈਟਮੈਂਟ ਹੁੰਦੀ ਹੈ ਉਹ ਸਾਰੀ ਦੀ ਸਾਰੀ ਐਕਸਾਈਟਮੈਂਟ ਵਿਆਹ ਤੋਂ ਪਹਿਲਾਂ ਹੀ ਫਿਨਿਸ਼ ਹੋ ਜਾਂਦੀ ਹੈ ਅਤੇ ਬਾਅਦ ਵਿੱਚ ਕੁਛ ਵੀ ਨਹੀਂ ਰਹਿੰਦਾ ਉਹਨਾਂ ਦੇ ਵਿੱਚ ਇੱਕ ਦੂਜੇ ਦੇ ਨਾਲ ਸ਼ੇਅਰ ਕਰਨ ਨੂੰ, ਹੈ ਨਾ, ਜਾਂ ਇੰਜੋਇਮੈਂਟ ਕਰਨ ਨੂੰ, ਕਿਉਂਕਿ ਆਲਮੋਸਟ ਸਾਰੀਆਂ ਚੀਜ਼ਾਂ ਬਹੁਤ ਸਾਰੇ ਮੁੰਡੇ ਕੁੜੀਆਂ ਅੱਜ ਕੱਲ੍ਹ ਵਿਆਹ ਤੋਂ ਪਹਿਲਾਂ ਹੀ ਕਰਨੀਆਂ ਸ਼ੁਰੂ ਕਰ ਦਿੰਦੇ ਨੇ। ਸੋ ਐਕਸਾਈਟਮੈਂਟ ਰਹਿੰਦੀ ਨਹੀਂ ਉਹਨਾਂ ਦੇ ਵਿੱਚ। ਇੱਕ ਹੋਰ ਫੈਕਟਰ ਹੁੰਦਾ ਵਾ, ਵਿਆਹ ਤੋਂ ਮਗਰੋਂ ਨਿੱਕੀਆਂ ਮੋਟੀਆਂ ਚੀਜ਼ਾਂ ਦੇ ਵਿੱਚ ਐਡਜਸਟਮੈਂਟ ਕਰਨ ਨੂੰ ਮੁੰਡਾ ਕੁੜੀ ਨੂੰ ਟਾਈਮ ਲੱਗਦਾ ਵਾ, ਦੋਵਾਂ ਜਾਣਿਆਂ ਨੂੰ ਵੀ ਟਾਈਮ ਲੱਗਦਾ ਅਤੇ ਇੱਕ ਦੂਜੇ ਦੀ ਫੈਮਿਲੀ ਦੇ ਵਿੱਚ ਐਡਜਸਟਮੈਂਟ ਕਰਨ ਨੂੰ ਵੀ ਟਾਈਮ ਲੱਗਦਾ, ਕਿਉਂਕਿ ਕੁੜੀ ਨੇ ਵਿਆਹ ਕਰਾ ਕੇ ਕਿਸੇ ਦੂਜੇ ਘਰ ਦੇ ਵਿੱਚ ਜਾਣਾ ਹੁੰਦਾ। ਕਈ ਕੁੜੀਆਂ ਨੂੰ ਬਹੁਤ ਗਰੀਬ ਘਰ ਦੀਆਂ ਹੁੰਦੀਆਂ ਨੇ ਕੁੜੀਆਂ, ਬਹੁਤ ਵਧੀਆ ਘਰੇ ਉਹਨਾਂ ਦਾ ਰਿਸ਼ਤਾ ਹੋ ਜਾਂਦਾ ਕਈ ਵਾਰੀ। ਸੋ ਉਹਨਾਂ ਨੂੰ ਸਮਝ ਵੀ ਨਹੀਂ ਲੱਗਦੀ ਵੀ ਕੀ ਕੀਤਾ ਜਾਵੇ, ਕਿਵੇਂ ਕੀਤਾ ਜਾਵੇ, ਸ਼ਾਇਦ ਮੇਰੇ ਤੋਂ ਕੋਈ ਗਲਤੀ ਨਾ ਹੋ ਜਾਵੇ, ਹੈ ਨਾ, ਇਹੋ ਜਿਹੀ ਵੀ ਜਿਹਦੇ ਕਰਕੇ ਇਹਨਾਂ ਨੂੰ ਬੁਰਾ ਲੱਗੇ, ਮੇਰੇ ਹੋਣ ਵਾਲੇ ਪਰਿਵਾਰ ਨੂੰ। ਸੋ ਕੁੜੀਆਂ ਅਤੇ ਮੁੰਡਿਆਂ ਨੂੰ ਕਿਸੇ ਚੰਗੇ ਬੰਦੇ ਨਾਲ ਕੰਸਲਟ ਕਰਨਾ ਚਾਹੀਦਾ ਵਿਆਹ ਤੋਂ ਪਹਿਲਾਂ, ਇਹ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਕਈ ਵਾਰੀ ਕੀ ਹੁੰਦਾ, ਮੁੰਡੇ ਕੁੜੀਆਂ ਨੂੰ ਕੋਈ ਗਲਤ ਇਨਸਾਨ ਐਸਾ ਟੱਕਰ ਜਾਂਦਾ ਜਿਹੜਾ ਉਹਨਾਂ ਦਾ ਬੇੜਾ ਗਰਕ ਕਰਨ ਦੇ ਰਾਹ ਦੇ ਉੱਤੇ ਹੁੰਦਾ। ਉਹਨਾਂ ਨੂੰ ਆਪ ਨੂੰ ਨਹੀਂ ਪਤਾ ਲੱਗਦਾ, ਉਹਨਾਂ ਨੂੰ ਲੱਗਦਾ ਉਹਨਾਂ ਨੂੰ ਲੱਗ ਰਿਹਾ ਹੁੰਦਾ ਵੀ ਸ਼ਾਇਦ ਉਹ ਬੰਦਾ ਸਲਾਹ ਸਹੀ ਦੇ ਰਿਹਾ ਵਾ, ਬਟ ਕਈ ਵਾਰੀ ਨਹੀਂ ਹੁੰਦਾ, ਜ਼ਰੂਰੀ ਨਹੀਂ ਹੁੰਦਾ। ਮੈਂ ਜ਼ਿਆਦਾਤਰ ਇਹੀ ਕਹਿੰਦਾ ਨਾ ਵੀ ਜੇ ਕੋਈ ਸਲਾਹ ਲੈਣੀ ਹੁੰਦੀ ਤੁਸੀਂ ਆਪਣੀ ਲਾਈਫ ਦੀ, ਤਾਂ ਸਭ ਤੋਂ ਇੰਪੋਰਟੈਂਟ ਆ ਤੁਸੀਂ ਆਪਣੇ ਮਾਂ ਪਿਓ ਦੇ ਨਾਲ ਗੱਲ ਕਰੋ, ਕਿਉਂਕਿ ਜਿਨ੍ਹਾਂ ਨੇ ਆਪਣੀ ਧੀ ਜਾਂ ਆਪਣੇ ਪੁੱਤ ਦਾ ਘਰ ਵਸਾਇਆ ਹੁੰਦਾ, ਉਹ ਕਦੇ ਵੀ ਨਹੀਂ ਚਾਹੁੰਦੇ ਹੁੰਦੇ ਵੀ ਉਹਦਾ ਘਰ ਅਸੀਂ ਖਰਾਬ ਕਰੀਏ। ਸੋ ਪਹਿਲੀ ਇਹ ਚੀਜ਼ ਹੁੰਦੀ ਹੈ ਵੀ ਆਪਣੇ ਮਾਂ ਪਿਓ ਦੇ ਨਾਲ ਗੱਲਬਾਤ ਕੀਤੀ ਜਾਵੇ। ਜੇ ਤੁਹਾਨੂੰ ਲੱਗਦਾ ਕਿ ਤੁਸੀਂ ਨਹੀਂ ਕੰਫਰਟੇਬਲ ਹੈਗੇ, ਜੋ ਕਿ ਇੱਦਾਂ ਦੀ ਗੱਲ ਆ ਜਿਹੜੀ ਪੇਰੈਂਟਸ ਦੇ ਨਾਲ ਡਿਸਕਸ ਨਹੀਂ ਕੀਤੀ ਜਾ ਸਕਦੀ, ਤਾਂ ਇਸ ਤਰ੍ਹਾਂ ਦਾ ਕੋਈ ਕਪਲ ਦੇਖੋ ਜਿਨ੍ਹਾਂ ਦੀ ਵਿਆਹੁਤਾ ਜ਼ਿੰਦਗੀ ਬਹੁਤ ਜ਼ਿਆਦਾ ਵਧੀਆ ਚੱਲ ਰਹੀ ਹੈ, ਜਿਨ੍ਹਾਂ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਬਣਦੀ ਹੋਵੇ, ਉਸ ਤਰ੍ਹਾਂ ਦੇ ਪਰਸਨ ਦੇ ਨਾਲ ਜਾਂ ਉਸ ਤਰ੍ਹਾਂ ਦੇ ਕਪਲ ਦੇ ਨਾਲ ਤੁਸੀਂ ਆਪਣੀ ਪ੍ਰੋਬਲਮ ਨੂੰ ਸ਼ੇਅਰ ਕਰ ਸਕਦੇ ਹੋ ਅਤੇ ਉਹ ਬੰਦਾ ਤੁਹਾਨੂੰ ਬਿਲਕੁਲ ਵਧੀਆ ਸਲਾਹ ਦੇ ਸਕਦਾ ਵਾ। ਰਹੀ ਗੱਲ ਮੁੰਡਿਆਂ ਦੀ, ਬਹੁਤ ਸਾਰੇ ਮੁੰਡਿਆਂ ਨੂੰ ਐਨਜ਼ਾਈਟੀ ਹੁੰਦੀ ਹੈ ਵੀ ਵਿਆਹ ਤੋਂ ਬਾਅਦ 'ਚੋਂ ਕੀ ਹੋਊਗਾ, ਕਿਵੇਂ ਹੋਊਗਾ, ਕੀ ਉਹ ਫਿਜ਼ੀਕਲੀ ਠੀਕ ਨੇ ਜਾਂ ਨਹੀਂ ਨੇ। ਬਹੁਤ ਸਾਰੇ ਮੁੰਡੇ ਗਲਤ ਸਲਾਹਾਂ ਲੈ ਕੇ ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਪੈ ਜਾਂਦੇ ਨੇ, ਗਲਤ ਚੀਜ਼ਾਂ ਦੇ ਵਿੱਚ ਪੈ ਜਾਂਦੇ ਨੇ। ਉਹਨਾਂ ਮੁੰਡਿਆਂ ਨੂੰ ਮੇਰੀ ਸਲਾਹ ਵਾ, ਜੇ ਤੁਸੀਂ ਵਿਆਹ ਕਰਾਉਣ ਜਾ ਰਹੇ ਹੋ ਤਾਂ ਆਪਣਾ ਮੈਡੀਕਲ ਚੈੱਕਅਪ ਇੱਕ ਵਾਰੀ ਜ਼ਰੂਰ ਕਰਵਾਓ, ਜ਼ਰੂਰ ਕਰਵਾਓ ਹੀ ਕਰਵਾਓ ਕਿ ਤੁਸੀਂ ਫਿਜ਼ੀਕਲੀ ਕਿਵੇਂ ਹੋ, ਤੁਸੀਂ ਫਿਜ਼ੀਕਲ ਸੈੱਟ ਹੋ, ਤੁਹਾਡਾ ਟੈਸਟੋਸਟੇਰੋਨ ਲੈਵਲ ਕਿਵੇਂ ਦਾ ਵਾ, ਠੀਕ ਆ ਜਾਂ ਨਹੀਂ ਆ। ਕਿਉਂਕਿ ਨਿੱਕੀਆਂ ਮੋਟੀਆਂ ਐਕਸਰਸਾਈਜ਼ ਕਰਨ ਦੇ ਨਾਲ ਹੀ ਤੁਸੀਂ ਫਿਜ਼ੀਕਲੀ ਬਿਲਕੁਲ ਫਿੱਟ ਹੋ ਜਾਂਦੇ ਹੋ, ਕੋਈ ਵੀ ਦਵਾਈ ਲੈਣ ਦੀ ਜ਼ਰੂਰਤ ਨਹੀਂ ਪੈਂਦੀ, ਕੁਛ ਵੀ ਚੀਜ਼ਾਂ ਕਰਨ ਦੀ ਜ਼ਰੂਰਤ ਨਹੀਂ ਪੈਂਦੀ। ਬਹੁਤ ਸਾਰੇ ਮੁੰਡੇ ਕਿਸੇ ਦੂਜਿਆਂ ਮੁੰਡਿਆਂ ਦੇ ਮਗਰ ਲੱਗ ਕੇ ਆਪਣੀ ਜ਼ਿੰਦਗੀ ਖਰਾਬ ਕਰ ਲੈਂਦੇ ਨੇ, ਕਿਉਂਕਿ ਫਸਟ ਸਟੈਪ ਹੁੰਦਾ ਵਾ। ਦੋਵਾਂ ਜਣਿਆਂ ਦਾ ਤੁਹਾਡਾ ਨਵਾਂ ਹੀ ਵਿਆਹ ਹੁੰਦਾ ਵਾ, ਦੋਵਾਂ ਜਣਿਆਂ ਨੂੰ ਕੁਛ ਨਹੀਂ ਪਤਾ ਹੁੰਦਾ ਵਿਆਹ ਦਾ ਜ਼ਿੰਦਗੀ ਬਾਰੇ। ਸੋ ਇਹ ਇੱਕ ਨਵਾਂ ਐਕਸਪੀਰੀਅੰਸ ਹੁੰਦਾ ਵਾ। ਇਸੇ ਕਰਕੇ ਜ਼ਰੂਰੀ ਆ ਵੀ ਜਦੋਂ ਤੁਸੀਂ ਵਿਆਹ ਕਰਦੇ ਹੋ, ਕਿਸੇ ਵਧੀਆ ਕਪਲ ਦੇ ਨਾਲ ਬਹਿ ਕੇ ਆਪਣਾ ਕੰਸਲਟੇਸ਼ਨ ਕਰੋ ਕਿ ਵਿਆਹ ਐਕਚੁਅਲ ਦੇ ਵਿੱਚ ਹੈ ਕੀ। ਬਾਕੀ ਸਾਰੀਆਂ ਚੀਜ਼ਾਂ ਹੌਲੀ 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 ਇਸ ਸਫ਼ਰ ਦੇ ਵਿੱਚ ਤੁਸੀਂ ਸਿੱਖੀ ਜਾਂਦੇ ਹੋ ਕਿਵੇਂ ਕਿਵੇਂ ਨਿੱਕੀਆਂ ਮੋਟੀਆਂ ਮੁਸ਼ਕਿਲਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਆਉਂਦੀਆਂ, ਤੁਸੀਂ ਦੋਵੇਂ ਜੀਅ ਮਿਲ ਕੇ ਉਹਨੂੰ ਨਿਖਾਰਦੇ ਹੋ ਆਪਣੀ ਵਿਆਹੁਤਾ ਜ਼ਿੰਦਗੀ ਨੂੰ, ਅਤੇ ਹੌਲੀ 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 ਉਹ ਇੱਕ ਮਜ਼ਬੂਤ ਰਿਸ਼ਤਾ ਬਣ ਜਾਂਦਾ। ਵਿਆਹ ਦੇ ਪਹਿਲੇ ਇੱਕ ਦੋ ਸਾਲ ਕਾਫੀ ਸਾਰੀਆਂ ਔਕੜਾਂ ਆਉਂਦੀਆਂ ਹੁੰਦੀਆਂ ਨੇ, ਕਿਉਂਕਿ ਨਵੇਂ ਪਰਿਵਾਰਾਂ ਦੇ ਵਿੱਚ ਢਲਣਾ ਹੁੰਦਾ, ਨਵਾਂ ਮਾਹੌਲ ਹੁੰਦਾ ਸਾਰਾ। ਇਹ ਇੱਕ ਦੋ ਸਾਲ ਜਿਹਨੇ ਸੰਭਾਲ ਲਏ, ਉਹਨਾਂ ਦੀ ਵਿਆਹੁਤਾ ਜ਼ਿੰਦਗੀ ਜਾਂ ਤਾਂ ਸਵਰਗ ਦੇ ਵਿੱਚ ਤਬਦੀਲ ਹੋ ਜਾਂਦੀ ਆ। ਜੇ ਇਹੀ ਸੁਨਹਿਰੀ ਸਾਲ ਜਿਹੜੇ ਹੁੰਦੇ ਨੇ, ਪਹਿਲੇ ਇੱਕ ਦੋ ਸਾਲ ਜਿਹੜੇ ਹੁੰਦੇ ਨੇ, ਜੇ ਇੱਕ ਦੂਜੇ ਨੂੰ ਨਾ ਸਮਝਣ ਅਤੇ ਸੰਭਾਲਣ, ਤਾਂ ਉਹ ਜ਼ਿੰਦਗੀ ਨਰਕ ਭਰੀ ਜ਼ਿੰਦਗੀ ਬਣ ਜਾਂਦੀ ਹੈ ਅਤੇ ਉਹ ਜ਼ਿੰਦਗੀ ਜਿਉਣ ਦੀ ਬਜਾਏ ਉਹ ਜ਼ਿੰਦਗੀ ਕੱਟਣ ਲਈ ਮਜਬੂਰ ਹੋ ਜਾਂਦੇ ਨੇ। ਸੋ ਬਹੁਤ ਸਾਰੀਆਂ ਕੁੜੀਆਂ ਵੀ ਐਸੀਆਂ ਹੁੰਦੀਆਂ ਨੇ ਜਿਨ੍ਹਾਂ ਨੂੰ ਨਾ ਸਮਝੀ ਹੁੰਦੀ ਹੈ ਥੋੜ੍ਹੀ ਜਿਹੀ, ਜਾਂ ਆਪਣੀਆਂ ਸਹੇਲੀਆਂ ਦੀ ਸ਼ਹਿ ਹੁੰਦੀ ਆ, ਅਤੇ ਉਹਨਾਂ ਮਗਰ ਲੱਗ ਕੇ ਉਹ ਆਪਣੀ ਵਿਆਹੁਤਾ ਜ਼ਿੰਦਗੀ ਨੂੰ ਖਰਾਬ ਕਰ ਲੈਂਦੀਆਂ ਨੇ, ਕਿਉਂਕਿ ਆਲਮੋਸਟ ਇਨਸਾਨੀਅਤ ਇੱਕੋ ਤਰ੍ਹਾਂ ਦੀ ਹੁੰਦੀ ਹੈ। ਹੋ ਸਕਦਾ ਕੋਈ ਇਨਸਾਨ ਤੁਹਾਨੂੰ ਗਲਤ ਟੱਕਰ ਜਾਵੇ, ਪਰ ਮੋਸਟ ਆਫ the cases ਦੇ ਵਿੱਚ ਇੱਦਾਂ ਨਹੀਂ ਹੁੰਦਾ। ਜ਼ਿਆਦਾਤਰ ਕੇਸਾਂ ਦੇ ਵਿੱਚ ਕੀ ਹੁੰਦਾ ਵਾ ਕਿ ਮੁੰਡੇ ਜਾਂ ਕੁੜੀ ਦੇ ਦਿਮਾਗ ਦੇ ਵਿੱਚ ਇਹ ਗੱਲਾਂ ਬਿਠਾ ਦਿੱਤੀਆਂ ਜਾਂਦੀਆਂ ਕਿ ਜਿਹਦੇ ਨਾਲ ਤੇਰਾ ਵਿਆਹ ਹੋਇਆ ਵਾ ਉਹ ਪਰਸਨ ਗਲਤ ਆ। ਪਰ ਮੈਂ ਇਹ ਚੀਜ਼ ਸੋਚਦਾ ਹੁੰਦਾ ਵਾਂ ਕਿ ਜਦੋਂ ਤੁਸੀਂ ਰਿਸ਼ਤਾ ਕਰਦੇ ਹੋ ਉਦੋਂ ਤੁਹਾਨੂੰ ਸਾਰੀਆਂ ਚੀਜ਼ਾਂ ਪੋਜ਼ੀਟਿਵ ਹੀ ਦਿਖਦੀਆਂ ਹੁੰਦੀਆਂ, ਉਦੋਂ ਤੁਹਾਨੂੰ ਗਲਤ ਕਿਉਂ ਨਹੀਂ ਦਿਖਦਾ ਹੁੰਦਾ? ਸੋ ਉਸੇ ਨਜ਼ਰੀਏ ਦੇ ਨਾਲ ਹੀ ਤੁਹਾਨੂੰ ਸਾਰੀਆਂ ਚੀਜ਼ਾਂ ਦੇਖਣੀਆਂ ਪੈਂਦੀਆਂ ਨੇ ਅਤੇ ਇੱਕ ਦੂਜੇ ਨੂੰ ਅਡੋਪਟ ਕਰਨਾ ਹੀ ਪੈਂਦਾ ਵਾ। ਉਹਦੀਆਂ ਚੰਗੀਆਂ ਅਤੇ ਉਹਦੀਆਂ ਮਾੜੀਆਂ ਆਦਤਾਂ ਨੂੰ ਅਡੋਪਟ ਕਰਨਾ ਪੈਂਦਾ। ਜਿਹੜੀਆਂ ਆਦਤਾਂ ਮਾੜੀਆਂ ਲੱਗਦੀਆਂ ਨੇ ਉਹਨਾਂ ਨੂੰ ਸੁਧਾਰਨ ਦੇ ਵਿੱਚ ਤੁਹਾਨੂੰ ਹੈਲਪ ਕਰਨੀ ਚਾਹੀਦੀ ਹੈ, ਚਾਹੇ ਕਿਸੇ ਵੀ ਤਰ੍ਹਾਂ ਦੀ ਆਦਤ ਤੁਹਾਨੂੰ ਬੁਰੀ ਲੱਗ ਰਹੀ ਹੈ। ਅਤੇ ਮੁੰਡਿਆਂ ਨੂੰ ਮੇਰੀ ਖਾਸ ਕਰਕੇ ਇਹ ਬੇਨਤੀ ਹੁੰਦੀ ਹੈ ਕਿ ਤੁਸੀਂ ਆਪਣੇ ਆਪ ਨੂੰ ਨਸ਼ਾ ਰਹਿਤ ਰੱਖੋ, ਕਿਉਂਕਿ ਬਹੁਤ ਸਾਰੇ ਰਿਸ਼ਤੇ ਇਸ ਤਰ੍ਹਾਂ ਦੇ ਹੁੰਦੇ ਆ ਜਿਹੜੇ ਸਿਰਫ ਇੱਕ ਨਿੱਕੀ ਜਿਹੀ ਚੀਜ਼ ਕਰਕੇ, ਨਸ਼ੇ ਕਰਕੇ ਤੁਹਾਡੇ ਰਿਸ਼ਤੇ ਖਰਾਬ ਹੋ ਜਾਂਦੇ ਨੇ। ਬਹੁਤ ਜ਼ਿਆਦਾ ਮੁੰਡੇ ਜਵਾਨੀ ਦੇ ਵਿੱਚ ਸ਼ਰਾਬ ਪੀਣੀ ਸ਼ੁਰੂ ਕਰ ਦਿੰਦੇ ਨੇ, ਜਿਹੜੀ ਉਹਨਾਂ ਦੀ ਆਦਤ ਬਣ ਜਾਂਦੀ ਹੈ, ਅਤੇ ਸ਼ਰਾਬ ਪੀ ਕੇ ਫਿਰ ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਉਹ ਕਿਸ ਤਰ੍ਹਾਂ ਦੀ ਹਰਕਤਾਂ ਕਰ ਰਹੇ ਨੇ, ਕਿਸ ਤਰ੍ਹਾਂ ਨਾਲ ਬੋਲ ਰਹੇ ਨੇ। ਸੋ ਇਹ ਮੇਨ ਵੱਡਾ ਕਾਰਨ ਬਣ ਜਾਂਦਾ ਵਾ ਉਹਨਾਂ ਦਾ ਵਿਆਹੁਤਾ ਜ਼ਿੰਦਗੀ ਖਰਾਬ ਹੋਣ ਦਾ।
ਤੇ ਲੜਕੀਆਂ ਲੜਕੀਆਂ ਦਾ ਇਹੀ ਹੁੰਦਾ ਵਾ, ਜਾਂ ਤਾਂ ਉਹ ਆਪਣੇ ਸਹੁਰੇ ਪਰਿਵਾਰ ਦੀ ਇੱਜ਼ਤ ਨਹੀਂ ਕਰਦੀਆਂ, ਜਾਂ ਫਿਰ ਜੋ ਪਹਿਲਾਂ ਕੋਈ ਉਹਨਾਂ ਦਾ ਅਫੇਅਰ ਹੁੰਦਾ ਉਹ ਅਫੇਅਰ 'ਚੋਂ ਬਾਹਰ ਨਹੀਂ ਨਿਕਲਣਾ ਚਾਹੁੰਦੀਆਂ ਹੁੰਦੀਆਂ, ਉਹਦੇ ਕਰਕੇ ਉਹਨਾਂ ਦਾ ਬਣਿਆ ਬਣਾਇਆ ਕਿੰਨਾ ਚੰਗਾ ਘਰ ਬਰਬਾਦ ਹੋ ਜਾਂਦਾ ਵਾ। ਸੋ ਨਿੱਕੀਆਂ ਨਿੱਕੀਆਂ ਚੀਜ਼ਾਂ ਹੁੰਦੀਆਂ ਨੇ ਜਿਨ੍ਹਾਂ ਦੀ ਮੁੰਡਿਆਂ ਕੁੜੀਆਂ ਨੂੰ ਦੋਵਾਂ ਪਾਸਿਆਂ ਦੇ ਉੱਤੇ ਗੌਰ ਕਰਨੀ ਪੈਂਦੀ ਹੈ। ਸੋ ਇਹ ਵੀਡੀਓ ਨੂੰ ਵੱਧ ਤੋਂ ਵੱਧ ਉਹਨਾਂ ਲੋਕਾਂ ਦੇ ਨਾਲ ਸ਼ੇਅਰ ਕਰੋ ਜਿਨ੍ਹਾਂ ਨੇ ਇਸ ਸਾਲ ਵਿਆਹ ਕਰਾਉਣਾ ਵਾ ਜਾਂ ਉਹ ਹਜੇ ਰਿਸ਼ਤਾ ਦੇਖ ਰਹੇ ਨੇ ਇਸ ਸਾਲ ਵਿਆਹ ਕਰਾਉਣ ਦੇ ਲਈ। ਧੰਨਵਾਦ।